ਅੱਜ ਦੀ ਰੈਸਪੀ ਹੈ ਪੋਟੈਟੋ ਬਾਈਟ। ਇਹ ਆਸਾਨੀ ਨਾਲ ਬਣ ਜਾਂਦੇ ਆ, ਇਹਨਾਂ ਨੂੰ ਬਹੁਤ ਘੱਟ ਟਾਈਮ ਲੱਗਦਾ ਆ। ਪੋਟੈਟੋ ਬਾਈਟ ਬਣਾਉਣ ਦੇ ਲਈ ਤਿੰਨ ਆਲੂ ਲਏ ਆ, ਇਹਨਾਂ ਨੂੰ ਬੋਇਲ ਕਰ ਲਿਆ ਆ। ਹੁਣ ਇਹਨਾਂ ਨੂੰ ਮੈਸ਼ ਕਰ ਲੈਣਾ ਆ। ਆਲੂਆਂ ਨੂੰ ਗਰਮ ਗਰਮ ਮੈਸ਼ ਕਰ ਲੈਣਾ ਆ। ਠੰਡੇ ਹੋਣ ਤੇ ਇਹਨਾਂ ਦੇ ਪੀਸ ਰਹਿ ਜਾਂਦੇ ਛੋਟੇ ਵਿੱਚ। ਇਸ ਤਰ੍ਹਾਂ ਦੇ ਇਹਨਾਂ ਨੂੰ ਮੈਸ਼ ਕਰ ਲੈਣਾ ਆ। ਹੁਣ ਇਹਦੇ ਵਿੱਚ ਮਸਾਲੇ ਮਿਕਸ ਕਰ ਲੈਣੇ ਆ। ਅੱਧਾ ਚਮਚ ਚਿੱਲੀ ਫਲੈਕਸ, ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਕਾਲੀ ਮਿਰਚ ਪਾਊਡਰ, ਅੱਧਾ ਚਮਚ ਗਰਮ ਮਸਾਲਾ, ਇੱਕ ਹਰੀ ਮਿਰਚ, ਇੱਕ ਚਮਚ ਨਮਕ, ਇੱਕ ਚਮਚ ਕੁੱਟਿਆ ਹੋਇਆ ਅਦਰਕ ਤੇ ਹਰਾ ਧਨੀਆ। ਇਹ ਸਾਰੇ ਮਸਾਲੇ ਆਲੂਆਂ ਦੇ ਵਿੱਚ ਮਿਕਸ ਕਰ ਲੈਣੇ ਆ। ਦੋ ਤਿੰਨ ਚਮਚ ਕਾਰਨਫਲੋਰ ਪਾ ਲੈਣਾ ਆ। ਇਹਨਾਂ ਨੂੰ ਮਿਕਸ ਕਰ ਲੈਣਾ, ਇਹਦਾ ਇੱਕ ਟਾਈਟ ਡੋ ਤਿਆਰ ਕਰ ਲੈਣਾ ਆ। ਇਹ ਹੱਥਾਂ ਨੂੰ ਅਜੇ ਜੁੜਦੇ ਆ। ਇੱਕ ਚਮਚ ਕੋਰਨਸਟਾਰਚ ਹੋਰ ਪਾ ਲੈਂਦੇ ਆ। ਇਹਨਾਂ ਨੂੰ ਦੋ ਹਿੱਸਿਆਂ ਦੇ ਵਿੱਚ ਕਰ ਲੈਣਾ ਆ। ਇੱਕ ਬਾਉਲ ਦੇ ਵਿੱਚ ਇੱਕ ਚਮਚ ਕੋਰਨਸਟਾਰਚ ਪਾ ਲੈਣਾ ਆ। ਹੁਣ ਇਹਦੇ ਛੋਟੇ ਛੋਟੇ ਪੀਸ ਬਣਾ ਲੈਣੇ ਆ। ਮੈਂ ਇਹਨਾਂ ਦੇ ਇਸ ਤਰ੍ਹਾਂ ਦੇ ਪੀਸ ਬਣਾ ਲੈਣੇ ਆ। ਚਾਹੋ ਤਾਂ ਇਹਨੂੰ ਗੋਲ ਵੀ ਸ਼ੇਪ ਦੇ ਵਿੱਚ ਬਣਾ ਸਕਦੇ ਆ। ਇਹਨਾਂ ਨੂੰ ਟੋਸ ਕਰ ਲੈਣਾ ਆ। ਸਾਰੇ ਪੋਟੈਟੋ ਬਾਈਟ ਦੀ ਇਹਦੇ ਵਿੱਚ ਕੋਟਿੰਗ ਹੋ ਜਾਊਗੀ ਇਹਦੇ ਨਾਲ। ਅੱਧੇ ਪੀਸ ਆਪਾਂ ਰਾਊਂਡ ਦੇ ਵਿੱਚ ਬਣਾ ਲਏ ਆ। ਇਹ ਹੁਣ ਫਰਾਈ ਕਰਨ ਨੂੰ ਤਿਆਰ ਆ।
ਇੱਕ ਸਾਈਡ ਤੇ ਕੜਾਹੀ ਦੇ ਵਿੱਚ ਆਇਲ ਪਾ ਕੇ ਰੱਖ ਦਿੱਤਾ ਸੀ, ਇਹ ਗਰਮ ਹੋ ਗਿਆ ਆ। ਪੋਟੈਟੋ ਬਾਈਟ ਨੂੰ ਹੁਣ ਫਰਾਈ ਕਰ ਲੈਣਾ ਹੈ। ਫਰਾਈ ਕਰਨ ਲਈ ਰਿਫਾਈਨਡ ਆਇਲ ਜਾਂ ਸਰ੍ਹੋਂ ਦਾ ਕੋਈ ਵੀ ਯੂਜ਼ ਕਰ ਲਓ, ਸੇਮ ਟੇਸਟ ਹੀ ਹੁੰਦਾ ਇਹਨਾਂ ਦਾ। ਇਹਨਾਂ ਨੂੰ ਇਸ ਤਰ੍ਹਾਂ ਹਿਲਾਈ ਜਾਣਾ ਆ ਤੇ ਉਲਟ ਪੁਲਟ ਕਰ ਲੈਣਾ ਆ, ਇਹ ਸਾਰੀਆਂ ਸਾਈਡਾਂ ਤੋਂ ਗੋਲਡਨ ਬਰਾਊਨ ਹੋ ਜਾਣ। ਇਹਨਾਂ ਦਾ ਹਲਕਾ ਜਿਹਾ ਕਲਰ ਚੇਂਜ ਹੋ ਗਿਆ ਆ। ਹੁਣ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਣਾ ਆ। ਠੰਡਾ ਹੋਣ ਤੇ ਇਹਨਾਂ ਨੂੰ ਇੱਕ ਵਾਰੀ ਫੇਰ ਫਰਾਈ ਕਰਾਂਗੇ। ਦੋ ਵਾਰੀ ਫਰਾਈ ਕਰਨ ਦੇ ਨਾਲ ਇਹ ਕ੍ਰਿਸਪੀ ਬਣਦੇ ਆ। ਹੁਣ ਦੂਸਰੇ ਵੀ ਫਰਾਈ ਕਰ ਲੈਂਦੇ ਆ। ਇਹਦੇ ਵਿੱਚ ਕੋਰਨ ਸਟਾਰਚ ਦੀ ਜਗ੍ਹਾ ਅਰਾਰੋਟ ਵੀ ਪਾ ਸਕਦੇ ਆ। ਜੇ ਇਹ ਨਹੀਂ ਹੈਗਾ ਕੋਰਨ ਸਟਾਰਚ ਤੇ ਅਰਾਰੋਟ ਇਹਦੇ ਵਿੱਚ ਮਿਕਸ ਕਰ ਲਓ, ਉਹਦੇ ਨਾਲ ਵੀ ਵਧੀਆ ਬਣਦੇ ਇਹ। ਹੁਣ ਇਹਨਾਂ ਦਾ ਵੀ ਕਲਰ ਚੇਂਜ ਹੋ ਗਿਆ ਆ। ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਣਾ ਆ। ਜਿਹੜੇ ਪਹਿਲਾਂ ਕੱਢ ਕੇ ਰੱਖੇ ਆ, ਉਹਨਾਂ ਨੂੰ ਫਰਾਈ ਕਰ ਲੈਣਾ ਆ। ਇਹਨਾਂ ਨੂੰ ਫਰਾਈ ਕਰ ਲਿਆ ਆ। ਹੁਣ ਇਹ ਜਿਹੜੇ ਇਸ ਬਾਲਸ ਦੀ ਸ਼ੇਪ 'ਚ ਬਣਾਏ ਆ, ਇਹ ਵੀ ਫਰਾਈ ਕਰ ਲੈਣੇ ਆ। ਮੀਡੀਅਮ ਸੇਕ ਤੇ ਇਹਨਾਂ ਨੂੰ ਫਰਾਈ ਕਰਨਾ ਆ। ਇਹ ਹੁਣ ਗੋਲਡਨ ਬਰਾਊਨ ਹੋ ਗਏ ਆ। ਇਹਨਾਂ ਨੂੰ ਵੀ ਪਲੇਟ ਦੇ ਵਿੱਚ ਕੱਢ ਲੈਣਾ ਆ। ਪੋਟੈਟੋ ਬਾਈਟ ਨੂੰ ਸੌਸ ਨਾਲ ਜਾਂ ਚਟਨੀ ਦੇ ਨਾਲ ਸਰਵ ਕਰ ਸਕਦੇ ਆ, ਇਹ ਟੇਸਟੀ ਲੱਗਦੇ ਆ। ਇਹ ਪੋਟੈਟੋ ਬਾਈਟ ਬਣ ਕੇ ਤਿਆਰ ਆ। ਇਸ ਤਰ੍ਹਾਂ ਬਣਾਉਣ ਦੇ ਨਾਲ ਇਹ ਬਹੁਤ ਕ੍ਰਿਸਪੀ ਬਣਦੇ ਆ ਤੇ ਟੇਸਟੀ ਬਣਦੇ ਆ।